ਜਲੰਧਰ ਦੇ ਵਿੱਚ ਤੈਨਾਤ ਦਸੂਹਾ ਐਕਸਾਈਜ਼ ਅਫਸਰ ਦੇ ਘਰ ਦਿਨ ਦਿਹਾੜੇ ਚੋਰਾਂ ਦੇ ਵੱਲੋਂ ਡਾਕਾ ਮਾਰ ਲਿਆ ਗਿਆ ਤੇ ਘਰ ਦੇ ਵਿੱਚ ਪਈਆਂ ਦੋ ਪਿਸਤੌਲਾਂ, ਸੋਨੇ ਦੇ ਗਹਿਣੇ ਤੇ ਨਕਦੀ ਚੋਰੀ ਕਰ ਇੱਥੋਂ ਰਫੂ ਚੱਕਰ ਹੋਏ ਨੇ। ਤਾਂ ਬੀਤੇ ਦਿਨ ਦਸੂਹਾ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦੇ ਵਿੱਚ ਤੈਨਾਤ ਆਬਕਾਰੀ ਵਿਭਾਗ ਦੇ ਉੱਚ ਅਧਿਕਾਰੀ ਦੇ ਘਰ ਚੋਰਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਚੋਰ ਘਰ ਦੇ ਵਿੱਚ ਦਾਖਲ ਹੋ ਕੇ ਘਰ ਦੇ ਵਿੱਚ ਪਈਆਂ ਦੋ ਪਿਸਤੌਲਾਂ, 10 ਤੋਲੇ ਸੋਨਾ, ਵਿਦੇਸ਼ੀ ਕਰੰਸੀ ਲੈ ਕੇ ਰਫੂ ਚੱਕਰ ਹੋਏ ਨੇ। ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇਸ ਵਾਰਦਾਤ ਨੂੰ 24 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਦੇ ਹੱਥ ਖਾਲੀ ਜਾਪ ਰਹੇ ਨੇ। ਦਸੂਹਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੀੜਤ ਪਰਿਵਾਰ ਦੇ ਬਿਆਨ ਦਰਜ ਕੀਤੇ ਨੇ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਅਧਿਕਾਰੀ ਹੈ ਉਹ ਆਬਕਾਰੀ ਵਿਭਾਗ ਦੇ ਵਿੱਚ ਤੈਨਾਤ ਹੈ, ਜਦਕਿ ਉਸ ਦੀ ਪਤਨੀ ਇੱਕ ਸਰਕਾਰੀ ਬੈਂਕ ਦੇ ਵਿੱਚ ਬਤੌਰ ਉੱਚ ਅਧਿਕਾਰੀ ਤੈਨਾਤ ਹੈ। ਉਹਨਾਂ ਦੀ ਧੀ ਵਿਦੇਸ਼ ਤੋਂ ਆਉਣ ਦੇ ਕਾਰਨ ਉਹ 7 ਤਰੀਕ ਨੂੰ ਬਾਅਦ ਦੁਪਹਿਰ ਖਰੀਦਦਾਰੀ ਕਰਨ ਦੇ ਲਈ ਜਲੰਧਰ ਗਏ ਸਨ। ਕਰੀਬ 3 ਵਜੇ ਘਰ ਤੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਵਿਅਕਤੀ ਦਾ ਫੋਨ ਆਇਆ, ਜਿਸ ਨੇ ਦੱਸਿਆ ਕਿ ਘਰ ਦੇ ਸਾਰੇ ਦਰਵਾਜ਼ੇ ਟੁੱਟੇ ਹੋਏ ਨੇ। ਜਦੋਂ ਉਹਨਾਂ ਵਾਪਸ ਆ ਕੇ ਵੇਖਿਆ ਤਾਂ ਘਰ ਦੇ ਜਿਹੜੇ ਦਰਵਾਜ਼ੇ ਸਨ ਉਹ ਟੁੱਟੇ ਹੋਏ ਸਨ, ਅਲਮਾਰੀਆਂ ਦੇ ਤਾਲੇ ਟੁੱਟੇ ਪਏ ਸਨ, ਵਿਦੇਸ਼ੀ ਕਰੰਸੀ, ਗਹਿਣੇ, 25,000 ਰੁਪਏ ਦੀ ਨਕਦੀ ਤੇ ਦੋ ਲਾਇਸੈਂਸੀ ਪਿਸਤੌਲਾਂ ਜਿਹੜੀਆਂ ਸਨ ਉਹ ਚੋਰੀ ਹੋ ਗਈਆਂ ਸਨ। ਸਾਰੀ ਵਾਰਦਾਤ ਹਾਲਾਂਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਇਕੱਲਾ ਚੋਰ ਬੈਗ ਲੈ ਕੇ ਘਰ ਦੀ ਸਾਈਡ ਵਾਲੀ ਦੀਵਾਰ ਚੜ੍ਹ ਕੇ ਘਰ ਦੇ ਅੰਦਰ ਦਾਖਲ ਹੋਇਆ ਹੈ ਤੇ ਇਸੇ ਦਰਮਿਆਨ ਉਹ ਪਹਿਲਾਂ ਘਰ ਦੇ ਆਲੇ ਦੁਆਲੇ ਘੁੰਮਦਾ ਵੀ ਨਜ਼ਰ ਆਇਆ। ਤਾਂ ਘਰ ਦੇ ਵਿੱਚ ਵੜਨ ਤੋਂ ਬਾਅਦ ਉਸਨੇ ਸਭ ਤੋਂ ਪਹਿਲਾਂ ਇੱਕ ਕਮਰੇ ਦੇ ਵਿੱਚ ਜਾ ਕੇ ਅਲਮਾਰੀ ਦਾ ਤਾਲਾ ਤੋੜਿਆ ਹੈ, ਗਹਿਣੇ, ਨਕਦੀ ਤੇ ਪਿਸਤੌਲ ਉੱਥੋਂ ਕੱਢੀ ਹੈ, ਬੈਗ ਦੇ ਵਿੱਚ ਰੱਖੀ ਹੈ ਤੇ ਕਰੀਬ 20 ਮਿੰਟ ਤੱਕ ਘਰ ਦੇ ਵਿੱਚ ਹੀ ਘੁੰਮਦਾ ਰਿਹਾ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਬੜੀ ਤੇਜ਼ੀ ਦੇ ਨਾਲ ਘਰੋਂ ਭੱਜ ਜਾਂਦਾ ਹੈ। ਦਰਅਸਲ ਇੱਥੇ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਚੋਰ ਜਿਹੜਾ ਹੈ ਉਹ ਫਰਾਰ ਹੋ ਗਿਆ ਤੇ ਇੱਥੇ ਹੁਣ ਪੁਲਿਸ ਦੇ ਹੱਥ ਖਾਲੀ ਨੇ, ਜੋ ਕਿ ਕਈ ਵੱਡੇ ਸਵਾਲ ਖੜੇ ਕਰਦਾ ਹੈ।
ਤਾਂ ਜੀ ਕੱਲ੍ਹ 7 ਤਰੀਕ ਨੂੰ, 7 ਦਸੰਬਰ ਨੂੰ ਮੈਂ, ਮੇਰੀ ਮਿਸਿਜ ਔਰ ਮੇਰੀ ਬੇਟੀ 11:30 ਵਜੇ ਘਰੋਂ ਗਏ ਜੀ ਜਲੰਧਰ ਵਾਸਤੇ। ਕੋਈ ਉੱਥੇ ਸ਼ੋਪਿੰਗ ਕਰਨੀ ਸੀ, ਮੇਰੀ ਬੇਟੀ ਆਈ ਹੈ ਬਾਹਰੋਂ। ਤੋ ਉੱਥੇ ਗਏ ਹਾਂ ਅਤੇ ਮੁੜ ਕੇ ਸਾਨੂੰ ਪਿੱਛੋਂ ਸਾਡਾ ਮੁੰਡਾ ਕੰਮ ਕਰਦਾ ਘਰ ਦਾ ਜੀ, ਉਹਦਾ ਫੋਨ ਆਇਆ ਜੀ ਵੀ ਤੁਹਾਡੇ ਘਰ ਚੋਰੀ ਹੋ ਗਈ ਹੈ ਜੀ ਅਤੇ ਤੁਸੀਂ ਜਲਦੀ ਘਰ ਆ ਜਾਓ ਵਾਪਸ। ਅਸੀਂ ਫਿਰ ਇਮੀਡੀਏਟਲੀ ਉੱਥੋਂ ਵਾਪਸ ਆ ਗਏ ਜੀ। ਤੋ ਘਰ ਆਣ ਕੇ ਦੇਖਿਆ ਤਾਂ ਸਾਡਾ ਮੇਨ ਦਰਵਾਜ਼ਾ ਜਿਹੜਾ ਸੀ ਇਹ ਟੁੱਟਾ ਹੋਇਆ ਸੀ। CCTV footage 'ਚ ਸਾਰੀ ਫੁਟੇਜ ਰਿਕਾਰਡ ਹੋਈ ਹੋਈ ਹੈ ਜੀ।
ਤੇ ਕਿੰਨੇ ਜਣੇ ਦਾਖਲ ਹੋਏ ਸੀ ਘਰ ਵਿੱਚ ਜਿਹੜੇ ਸੀਸੀਟੀਵੀ 'ਚ ਆਏ?
CCTV footage 'ਤੇ ਇੱਕ ਬੰਦਾ ਦਾਖਲ ਹੋਇਆ ਜੀ ਘਰ।
ਸਰ, ਕੀ ਕੀ ਤੁਹਾਡੇ ਘਰੋਂ ਚੋਰੀ ਹੋਈ ਹੈ?
ਇਹ ਘਰ ਦੇ ਵਿੱਚੋਂ ਜੀ ਇੱਕ ਤਾਂ ਮੇਰੇ ਨਾਮ ਦੇ ਉੱਪਰ ਰਿਵਾਲਵਰ ਸੀ, ਇੱਕ ਮੇਰੀ ਮਿਸਿਸ ਦੇ ਨਾਮ 'ਤੇ ਰਿਵਾਲਵਰ, ਦੋ ਰਿਵਾਲਵਰ ਚੋਰੀ ਹੋਏ ਨੇ। 8-10 ਤੋਲੇ ਸੋਨਾ ਹੈ ਜੀ। ਕੁਛ ਉਹ ਬੇਟੀ ਆਈ ਹੋਈ ਬਾਹਰੋਂ, ਇਸ ਕਰਕੇ ਥੋੜ੍ਹੇ ਜਿਹੇ ਆਸਟ੍ਰੇਲੀਅਨ ਡਾਲਰ ਔਰ ਕੈਨੇਡੀਅਨ ਡਾਲਰ ਸੀਗੇ ਜੀ। ਤੋ 20-25 ਹਜ਼ਾਰ ਦੀ ਨਕਦੀ ਹੈ ਜੀ।
ਸਰ ਇਹ ਸਰ, ਕੋਈ ਪਹਿਚਾਣ ਚ ਆਇਆ ਕੋਈ ਜਿਹੜਾ ਕੋਈ?
ਨਹੀਂ ਸਰ, ਉਹਨੇ ਮੂੰਹ ਦੇ ਉੱਪਰ ਮਾਸਕ ਪਾਇਆ ਹੋਇਆ ਸੀਗਾ ਜੀ, ਮੂੰਹ ਬੰਨਿਆ ਸੀਗਾ, ਸਾਡੀ ਪਛਾਣ 'ਚ ਨਹੀਂ ਆਇਆ।
ਤੇ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਸੀ ਤੁਸੀਂ?
ਸਰ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ, ਕਿਉਂਕਿ ਸਾਨੂੰ ਕਿਸੇ ਦੇ ਉੱਪਰ ਪਛਾਣ 'ਚ ਨਹੀਂ ਆਉਣ ਕਰਕੇ ਕਿਸੇ 'ਤੇ ਸ਼ੱਕ ਨਹੀਂ ਕੀਤਾ। ਪੁਲਿਸ ਇਨਵੈਸਟੀਗੇਸ਼ਨ ਆਪਣੀ ਕਰ ਰਹੀ ਹੈ।
ਹੁਣ ਸਰ, ਤੁਹਾਨੂੰ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਜਿਹੜੇ ਜੋ ਵੀ ਜਿਹੜਾ ਜਿਹਨੇ ਬੰਦੇ ਨੇ ਕੰਮ ਕੀਤਾ, ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਮੈਮ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਵਿੰਦਰ ਕੌਰ।
ਗੁਰਵਿੰਦਰ ਕੌਰ ਜੀ, ਇਹ ਜਿਸ ਵਕਤ ਤੁਹਾਡੇ ਘਰ ਵਿੱਚ ਚੋਰੀ ਹੋਈ, ਤੁਸੀਂ ਕਿੱਥੇ ਸੀ ਪਰਿਵਾਰ ਸਮੇਤ?
ਮੈਂ, ਮੇਰੇ ਹਸਬੈਂਡ ਅਤੇ ਮੇਰੀ ਬੇਟੀ, ਅਸੀਂ ਤਿੰਨੇ ਜਾਣੇ ਜਲੰਧਰ ਗਏ ਹਾਂ। 11 ਵੱਜ ਕੇ ਸਾਢੇ ਕੁ 11 ਵਜੇ ਦੇ ਕਰੀਬ ਅਸੀਂ ਘਰੋਂ ਨਿਕਲੇ, ਕਿਉਂਕਿ ਮੈਨੂੰ ਤਾਂ ਪਤਾ ਕਿ ਉਸ ਵੇਲੇ ਮੈਨੂੰ ਕੋਈ ਫੋਨ ਆਇਆ ਸੀਗਾ ਅਤੇ ਮੇਰੇ ਕੋਲ ਐਗਜੈਕਟ ਟਾਈਮ ਆ ਜਿੰਨੇ ਵਜੇ ਅਸੀਂ ਘਰੋਂ ਗਏ ਹਾਂ। ਅਸੀਂ ਗੱਡੀ 'ਚ ਬੈਠੇ ਜਦ ਨੂੰ ਮੈਨੂੰ ਫੋਨ ਆਇਆ ਆ ਅਤੇ ਸਾਢੇ ਕੁ ਤਿੰਨ ਵਜ 3:39 40 ਮਿੰਟ 'ਤੇ ਜਿਹੜਾ ਮੁੰਡਾ ਸਾਡੇ ਘਰ ਕੰਮ ਕਰਦਾ ਬਾਹਰ ਖੇਤਾਂ ਦਾ ਵੀ ਕੰਮ ਕਰਦਾ, ਅਸੀਂ ਚਾਬੀ ਉਹਨੂੰ ਘਰ ਦੀ ਦੇ ਕੇ ਗਏ ਹਾਂ ਅਤੇ ਉਹ ਆਇਆ ਆ ਘਰ, ਉਹਨੇ ਮੈਨੂੰ ਫੋਨ ਕੀਤਾ ਵੀ ਘਰ ਚੋਰੀ ਹੋ ਗਈ ਆ ਅਤੇ ਤੁਸੀਂ ਫਟਾਫਟ ਆ ਜਾਓ। ਅਤੇ ਅਸੀਂ ਬਸ ਉਸ ਵੇਲੇ ਉੱਥੋਂ ਬਾਜ਼ਾਰ ਦੇ ਵਿੱਚ ਹੀ ਸੀਗੇ ਅਸੀਂ ਜਲੰਧਰ, ਉਸੇ ਵੇਲੇ ਅਸੀਂ ਉੱਥੋਂ ਤੁਰ ਪਏ ਹਾਂ ਅਤੇ 5 ਕੁ ਵਜੇ ਅਸੀਂ ਘਰ ਪਹੁੰਚ ਗਏ ਹਾਂ। ਅਤੇ ਸਾਡੇ ਆਉਂਦਿਆਂ ਨੂੰ ਪੁਲਿਸ ਵੀ ਆਈ ਸੀ। ਅਸੀਂ ਰਾਹ 'ਚ ਹੀ 112 ਨੰਬਰ 'ਤੇ ਡਾਇਲ ਕਰਕੇ ਇਨਫੋਰਮੇਸ਼ਨ ਦੇ ਦਿੱਤੀ ਸੀਗੀ ਵੀ ਸਾਡੇ ਘਰ ਇੱਦਾਂ ਆਹ ਵਾਰਦਾਤ ਹੋਈ ਆ। ਅਤੇ ਸਾਡੇ ਘਰ ਆਉਂਦਿਆਂ ਨੂੰ SHO ਸਾਹਿਬ, ਮੈਡਮ, ਉਹ ਹੋਰ ਨਾਲ ਪੁਲਿਸ ਮੁਲਾਜ਼ਮ ਸਾਰੇ ਮੌਕਾ ਦੇਖਣ ਆਏ ਸੀ। ਉਹਨਾਂ ਨੇ ਫੁਟੇਜ ਵਗੈਰਾ ਦੇਖੀਆਂ ਕੈਮਰੇ ਦੇ ਵਿੱਚ।
ਮੈਮ, ਕੀ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ, ਕਿਉਂਕਿ ਤੁਹਾਡੇ ਘਰੋਂ ਅਸਲਾ ਵੀ ਲੈ ਕੇ ਗਏ ਹੈ?
ਸਰ, ਅਸੀਂ ਤਾਂ ਇਹੀ ਮੰਗ ਕਰਾਂਗੇ, ਅਸੀਂ ਤਾਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਕਹਾਂਗੇ ਵੀ ਸਾਡਾ ਤਕਰੀਬਨ 10 ਲੱਖ ਦੇ ਕਰੀਬ ਸਾਡਾ ਨੁਕਸਾਨ ਹੋਇਆ ਆ। ਸਭ ਤੋਂ ਮੇਜਰ ਸਾਡੇ ਜਿਹੜੇ ਦੋ ਰਿਵਾਲਵਰ ਆ, ਇੱਕ ਮੇਰੇ ਨਾਮ 'ਤੇ ਸੀ, ਇੱਕ ਮੇਰੇ ਹਸਬੈਂਡ ਦੇ ਨਾਮ 'ਤੇ ਸੀਗੇ। ਵੀ ਉਹ ਸਭ ਤੋਂ ਜ਼ਿਆਦਾ ਤਾਂ ਸਾਨੂੰ ਉਹ ਆ ਵੀ ਉਹ ਟਰੇਸ ਹੋ ਜਾਣ ਕਿਸ ਤਰ੍ਹਾਂ ਹੈ ਨਾ, ਕਿਉਂਕਿ ਉਹ ਕੋਈ ਵੀ ਵਾਰਦਾਤ ਕਰ ਸਕਦੇ ਆ ਉਹਨਾਂ ਦੇ ਨਾਲ ਜਾਂ ਉਹਨਾਂ ਨੂੰ ਕਿਤੇ ਗਲਤ ਅਨਸਰਾਂ ਨੂੰ ਅੱਗੇ ਵੇਚ ਸਕਦੇ ਆ। ਅਤੇ ਛੇਤੀ ਤੋਂ ਛੇਤੀ ਇਹਨੂੰ ਟਰੇਸ ਕਰਕੇ ਤਾਂ ਉਹ ਬੰਦਾ ਫੜ ਹੋਣਾ ਚਾਹੀਦਾ। ਅੱਜ ਸਾਡੇ ਘਰ 'ਚ ਹੋਈ ਹੈ, ਮੰਨ ਲਓ ਕੋਈ ਘਰ ਵਿੱਚ ਇਕੱਲਾ ਹੁੰਦਾ, ਸਾਡਾ ਜਾਨੀ ਨੁਕਸਾਨ ਵੀ ਹੁੰਦਾ। ਅਜੇ ਤਾਂ ਸਾਡਾ ਮਾਲੀ ਹੋਇਆ ਆ। ਜੇ ਸਾਡੀ ਬੇਟੀ ਘਰ ਇਕੱਲੀ ਹੁੰਦੀ, ਉਹਨੂੰ ਕੋਈ ਨੁਕਸਾਨ ਪਹੁੰਚਾਉਂਦੇ ਉਹ। ਇਸ ਕਰਕੇ ਅਸੀਂ ਇਹ ਕਹੂੰਗੇ ਵੀ ਉਹਨੂੰ ਛੇਤੀ ਤੋਂ ਛੇਤੀ ਫੜ ਕੇ ਜੋ ਵੀ ਕਾਰਵਾਈ ਹੈ ਪੁਲਿਸ ਆਪਣੀ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜੇ।
ਐਕਚੁਅਲੀ ਸਾਡੇ ਦਸੂਹੇ ਏਰੀਆ ਦੇ ਹਰਦੋਥਲਾ ਇੱਕ ਪਿੰਡ ਦੇ ਵਿੱਚ ਇਹ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ETO Jagmal Singh ji ਨੇ, ਜਿਨ੍ਹਾਂ ਦੇ ਘਰੋਂ ਰਿਵੋਲਵਰ ਨਾਲ ਕੁਝ ਕਰੰਸੀ ਐਂਡ ਕੁਝ ਸੋਨੇ ਦੇ ਗਹਿਣੇ ਜਿਹੜੇ ਜਾਣੇ ਦੱਸੇ ਗਏ ਹੈ, ਚੋਰੀ ਹੋਣੇ ਦੱਸੇ ਗਏ ਹੈ। ਤੇ ਇਹਨੂੰ ਪ੍ਰੋਪਰਲੀ ਟਰੇਸ ਕਰ ਰਹੇ ਹਾਂ, ਟੀਮਸ ਬਣਾਈਆਂ ਹੋਈਆਂ ਇਹਦੇ ਉੱਤੇ, ਤੇ ਜਲਦੀ ਇਹਨੂੰ ਟਰੇਸ ਕਰਕੇ ਅਸੀਂ ਸਾਹਮਣੇ ਆਵਾਂਗੇ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀਆਂ ਨੇ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਹੈ। ਦਰਅਸਲ ਮਾਮਲਾ ਅੰਮ੍ਰਿਤਸਰ ਦੀ ਸਾਰਾਗੜ੍ਹੀ ਸਰਾਂ ਤੋਂ ਸਾਹਮਣੇ ਆਇਆ, ਜਿੱਥੇ ਬੀਤੇ ਦਿਨ ਦਿੱਲੀ ਤੋਂ ਆਈ ਸੰਗਤ ਜੋ ਕਿ ਆਪਣੇ ਕਮਰੇ ਦੇ ਵਿੱਚ ਕਰੀਬ 80,000 ਰੁਪਏ ਦੀ ਜਿਹੜੀ ਨਕਦੀ ਹੈ ਉਹ ਭੁੱਲ ਗਈ ਸੀ। ਦੱਸਿਆ ਜਾ ਰਿਹਾ ਕਿ ਗਲਤੀ ਨਾਲ 77,000 ਰੁਪਏ ਸਰਾਂ ਦੇ ਵਿੱਚ ਰਹਿ ਗਏ ਸਨ, ਜੋ ਕਿ ਸੇਵਾਦਾਰ ਨੂੰ ਮਿਲਦੇ ਨੇ। ਉਸ ਤੋਂ ਬਾਅਦ ਦਿੱਲੀ ਨਿਵਾਸੀ ਨੂੰ ਫੋਨ ਕਰਕੇ ਇਸ ਦੀ ਸੂਚਨਾ ਦਿੱਤੀ ਗਈ ਤੇ ਉਸ ਸ਼ਰਧਾਲੂ ਨੂੰ ਇਸ ਪੈਸੇ ਨੂੰ ਵਾਪਸ ਵੀ ਮੋੜਿਆ ਗਿਆ ਤੇ ਸ਼ਰਧਾਲੂ ਦੇ ਵੱਲੋਂ ਧੰਨਵਾਦ ਕੀਤਾ ਗਿਆ। ਇਸ ਸੰਬੰਧੀ ਉਸ ਵਿਅਕਤੀ ਦਾ ਕਹਿਣਾ ਹੈ ਕਿ ਉਹਨਾਂ ਦੇ ਚਾਚੇ ਨੇ ਸਾਰਾਗੜ੍ਹੀ ਸਰਾਂ ਦੇ ਵਿੱਚ ਕਮਰਾ ਲਿਆ, ਜਿੱਥੇ ਉਹ ਗਲਤੀ ਦੇ ਨਾਲ ਉਹ ਨਕਦੀ ਬੈੱਡ ਦੇ ਹੇਠਾਂ ਰੱਖ ਕੇ ਭੁੱਲ ਗਏ ਸਨ ਤੇ ਉਸ ਤੋਂ ਬਾਅਦ ਜਿਹੜੇ ਸਾਰਾਗੜ੍ਹੀ ਸਰਾਂ ਦੇ ਇੰਚਾਰਜ ਨੇ, ਉਹਨਾਂ ਦੇ ਵੱਲੋਂ ਫੋਨ ਕਰਕੇ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਤੇ ਪੈਸੇ ਵਾਪਸ ਕੀਤੇ ਗਏ ਨੇ, ਜਿਸ ਦੇ ਲਈ ਉਹਨਾਂ ਇਸ ਦਾ ਧੰਨਵਾਦ ਵੀ ਕੀਤਾ। ਤਾਂ ਕਰੀਬ 80,000 ਰੁਪਏ ਦੀ ਨਕਦੀ ਸੀ ਜਿਹੜੀ ਕਿ ਇੱਥੇ ਜਿਹੜਾ ਸ਼ਰਧਾਲੂ ਨੇ ਉਹ ਕਮਰੇ ਦੇ ਵਿੱਚ ਭੁੱਲ ਗਏ ਸਨ। ਤਾਂ ਪੈਸੇ ਲੈਣ ਆਏ ਪਰਿਵਾਰਕ ਮੈਂਬਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
सर, आज आपकी जो पेमेंट रह गई थी श्रोमणी कमेटी के सरां ने वापस की क्या?
ये हमारी चाचा जी आए थे, उनके सामान रह गया था बेड के नीचे, उनको पता भी नहीं था, बट इन्होंने काफ़ी हेल्प करी। ਇਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਪੈਸੇ ਰਹਿ ਗਏ ਹੈ। 905 ਕਮਰੇ 'ਚ ਉਹ ਰੁਕੇ ਸੀ ਤੇ ਜਦ ਉਹਨਾਂ ਨੇ ਕੀਤਾ ਹੋਣਾ ਤਾਂ ਉਹਨਾਂ ਦਾ ਆਪਣੇ ਆਪ ਹੀ ਫੋਨ ਆਇਆ। ਗੁਰਿੰਦਰਪਾਲ ਜੀ ਜਿਹੜੇ ਇੱਥੇ ਕਮੇਟੀ 'ਚ ਹੈ ਤੇ ਬਾਕੀ ਲੋਕ ਹੈ, ਉਹਨਾਂ ਨੇ ਆਪਣਾ ਫੋਨ ਕੀਤਾ, ਦੱਸਿਆ ਸਾਨੂੰ ਤੇ ਉਹਨਾਂ ਨੇ ਸਾਨੂੰ ਹੈਲਪ ਕੀਤੀ। ਸਾਰੇ ਪੈਸੇ ਪੂਰੇ ਸਹੀ ਸਲਾਮਤ ਵਾਪਸ ਮਿਲ ਗਏ ਤੇ ਉਹਨਾਂ ਦਾ ਸ਼ੁਕਰੀਆ। ਤੇ ਅਸੀਂ ਦਿੱਲੀ ਤੋਂ ਆਏ ਸੀ, ਉਹ ਵੀ ਦਿੱਲੀ ਤੋਂ ਆਏ ਸੀ।
ਕਿੱਥੋਂ ਆਏ ਸੀ? ਕਿੰਨੇ ਪੈਸੇ ਰਹਿ ਗਏ ਸੀ?
77,000 ਸੀਗੇ, ਉਹ ਰਹਿ ਗਏ ਸੀਗੇ ਪੂਰੇ, ਉਸ ਤਰ੍ਹਾਂ ਸਹੀ ਸਲਾਮਤ ਉਸ ਤਰ੍ਹਾਂ ਮਿਲ ਗਏ ਵਾਪਸ।
ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਪੈਸੇ ਰਹਿ ਗਏ, ਪਰ ਉਹਨਾਂ ਨੇ ਆਪਣੇ ਆਪ ਹੀ ਦੱਸਿਆ ਉਹਨਾਂ ਨੂੰ।
ਹੋਰ ਵੀ ਹੋਟਲਸ ਹੁੰਦੇ ਆ, ਸਰਾਵਾਂ ਹੁੰਦੀਆਂ, ਕੀ ਮੈਸੇਜ ਕੀ ਦੇਣਾ ਚਾਹੋਗੇ?
ਵੀ ਸਭ ਨੂੰ ਇੱਦਾਂ ਕਰਨਾ ਚਾਹੀਦਾ, ਜੇ ਕਿਸੇ ਹੋਟਲ 'ਚ ਰਹਿ ਜਾਂਦੇ ਤਾਂ ਮਿਲਣੇ ਵੀ ਨਹੀਂ ਸੀ, ਇਹ ਤਾਂ ਇੱਥੇ ਰਹਿ ਗਏ ਸੀ ਤਾਂ ਆਪਣੇ ਆਪ ਹੀ ਮਿਲ ਗਏ। ਤੁਹਾਡਾ ਉਹਨਾਂ ਦਾ ਸ਼ੁਕਰੀਆ, ਕਮੇਟੀ ਦਾ ਸ਼ੁਕਰੀਆ।
ਨਾਂ ਤੇ ਆਪਣੇ ਬਾਰੇ ਦੱਸ ਕੇ ਅੱਜ ਜਿਹੜੀ ਅਮਾਉਂਟ ਰਹਿ ਗਈ ਸੀ ਕਸਬੇ ਦੀ ਗੱਲ।
ਹਾਂ ਸਰ ਜੀ, ਮੈਂ ਗੁਰਵਿੰਦਰ ਸਿੰਘ, ਸਾਰਾਗੜ੍ਹੀ ਨਿਵਾਸ ਇੰਚਾਰਜ। ਮੇਰੇ ਨਾਲ ਸੁਪਰਵਾਈਜ਼ਰ ਸਰਦਾਰ ਨਾਵਲ ਸਿੰਘ ਜੀ ਬੈਠੇ ਆ। ਰੂਮ ਨੰਬਰ 905 ਲੱਗਾ ਸੀ ਜੀ, ਜਿੱਥੋਂ ਦਿੱਲੀ ਤੋਂ ਰਵਿੰਦਰ ਸਿੰਘ ਜੀ ਆਏ ਸੀ ਸੰਗਤ। ਕੱਲ੍ਹ ਚੈੱਕਆਊਟ ਹੋਇਆ, ਅਸੀਂ ਬੈੱਡ ਦੇ ਥੱਲੇ 77,000 ਰੁਪਇਆ ਕੱਢਿਆ ਤੇ ਉਸ ਦੇ ਭਤੀਜਾ ਜੀ ਆਏ ਤੇ ਉਹਨਾਂ ਨੂੰ ਵਾਪਸ ਦੇ ਦਿੱਤਾ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਜਿਹੜੇ ਲੋਕ ਇਸ ਤਰ੍ਹਾਂ ਆਪਣਾ ਸਮਾਨ
ਗੁਰੂ ਘਰ 'ਚ ਜੇ ਕੋਈ ਸੰਗਤ ਦਾ ਸਮਾਨ ਰਹਿ ਜਾਂਦਾ, ਸਟਾਫ ਬਹੁਤ ਇਮਾਨਦਾਰੀ ਨਾਲ ਵਾਪਸ ਕਰਦਾ ਜੀ।
ਸਟਾਫ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ?
ਬਹੁਤ ਧੰਨਵਾਦ ਸਟਾਫ ਦਾ ਵੀ, ਜੋ ਆਏ ਆ ਉਹਨਾਂ ਦਾ ਵੀ ਬਹੁਤ ਬਹੁਤ ਜੀ।
ਉਹਨਾਂ ਨੇ
ਕੈਸ਼ ਹੀ ਰਹਿ ਗਿਆ ਸੀ?
ਕੈਸ਼ ਹੀ ਰਹਿ ਗਿਆ ਸੀ, ਪੇਮੈਂਟ ਉਹਨਾਂ ਦੀ ਕੈਸ਼ ਹੀ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਤੇ ਉਹ ਆਪਣਾ ਲੈ ਕੇ ਵਾਪਸ ਚਲੇ
ਵਾਪਸ ਚਲ ਗਏ ਜੀ ਉਹਨੇ।
ਠੀਕ ਹੈ।
ਬਹੁਤ ਬਹੁਤ ਧੰਨਵਾਦ।
ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਇਸੇ ਵਿਚਾਲੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਕਿਸਾਨਾਂ ਨੂੰ ਰੋਕਣ ਦੇ ਲਈ ਪੂਰੀ ਤਿਆਰੀ ਕਰ ਲਈ ਗਈ ਹੈ। ਇਸੇ ਦਰਮਿਆਨ ਦੱਸ ਦਈਏ ਕਿ ਕਿਸਾਨ ਜਿਹੜੇ ਕਿ ਦਿੱਲੀ ਵੱਲ ਨੂੰ ਕੂਚ ਕਰ ਰਹੇ ਸਨ ਤਾਂ ਉਹਨਾਂ ਉੱਤੇ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਉਹ ਦਾਗੇ ਗਏ ਨੇ, ਜਿਸ ਦੇ ਵਿਰੋਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਰੋਸ ਮਾਰਚ ਕੀਤਾ ਗਿਆ ਤੇ ਇਸੇ ਦਰਮਿਆਨ ਹੀ ਹਰਿਆਣਾ ਸਰਕਾਰ ਦਾ ਪੁਤਲਾ ਫੂਕਿਆ ਗਿਆ। ਦਰਅਸਲ ਅਨਾਜ ਮੰਡੀ ਦੇ ਵਿੱਚ ਇਕੱਠੇ ਹੋ ਕੇ ਨਵੇਂ ਬੱਸ ਸਟੈਂਡ ਤੇ ਹਰਿਆਣਾ ਸਰਕਾਰ ਦਾ ਇੱਥੇ ਕਿਸਾਨਾਂ ਵੱਲੋਂ ਪੁਤਲਾ ਫੂਕਿਆ ਜਾਂਦਾ ਹੈ ਤੇ ਕਿਸਾਨ ਆਗੂ ਮਨਜੀਤ ਸਿੰਘ ਘਰਾਚੋਂ ਦਾ ਕਹਿਣਾ ਹੈ ਕਿ ਜੇ ਸਰਕਾਰ ਇਸੇ ਢੰਗ ਦੇ ਨਾਲ ਕਿਸਾਨਾਂ ਨੂੰ ਧਮਕਾਉਂਦੀ ਰਹੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਮਾੜੇ ਨਤੀਜੇ ਜਿਹੜੇ ਨੇ ਉਹ ਭੁਗਤਣੇ ਪੈਣਗੇ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਵੱਖ-ਵੱਖ ਸੰਗਠਨ ਜਿਹੜੇ ਨੇ ਵੱਖ-ਵੱਖ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਨੇ ਤੇ ਸਾਰੇ ਸੰਗਠਨਾਂ ਦੀ ਮੰਗ ਇੱਕੋ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਮੁੱਦਿਆਂ ਤੇ ਜਿਹੜਾ ਕਿਸਾਨਾਂ ਤੇ ਅੱਤਿਆਚਾਰ ਕੀਤਾ ਜਾ ਰਿਹਾ ਉਸ ਦਾ ਵਿਰੋਧ ਕਰਦੇ ਨੇ ਤੇ ਇਸੇ ਦਰਮਿਆਨ ਹੀ ਉਹਨਾਂ ਦੇ ਵੱਲੋਂ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਉੱਥੇ ਦੱਸ ਦਈਏ ਕਿ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਪੰਜਾਬ ਪੁਲਿਸ ਕਦੀ ਵੀ ਉਠਾ ਕੇ ਲਿਜਾ ਸਕਦੀ ਹੈ, ਇਸ ਗੱਲ ਦਾ ਵੀ ਉਹਨਾਂ ਵਿਰੋਧ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਸ ਢੰਗ ਦੇ ਨਾਲ ਬੀਤੇ ਸਮੇਂ ਦੌਰਾਨ ਜਗਜੀਤ ਸਿੰਘ ਡੱਲੇਵਾਲ ਨੂੰ ਬਾਰਡਰ ਤੋਂ ਪੁਲਿਸ ਹਿਰਾਸਤ ਦੇ ਵਿੱਚ ਲੈ ਕੇ ਗਈ ਸੀ, ਇਸ ਦਾ ਵੀ ਉਹ ਵਿਰੋਧ ਕਰਦੇ ਨੇ। ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਹਾਂਜੀ ਪ੍ਰਧਾਨ ਜੀ, ਅੱਜ ਕਿਸ ਵਿਸ਼ੇ ਤੇ?
ਅੱਜ ਵਿਸ਼ਾ ਜਿਹੜਾ ਦਿੱਲੀ ਕਈ ਮਹੀਨਿਆਂ ਤੋਂ ਲਗਾਤਾਰ ਜਥੇਬੰਦੀਆਂ ਲੜ ਰਹੀਆਂ, ਉਹਨਾਂ ਤੇ ਪਿਛਲੇ ਦਿਨੀ ਹਰਿਆਣਾ ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਅੱਥਰੂ ਗੈਸ ਦੇ ਗੋਲੇ ਸਿੱਟ ਕੇ ਵੱਡਾ ਅੱਤਿਆਚਾਰ ਕੀਤਾ ਹੈ। ਜਿਹੜੇ ਇੱਥੇ ਦੇ ਹਾਈ ਕੋਰਟ, ਸੁਪਰੀਮ ਕੋਰਟ ਕਹਿੰਦੇ ਸੀਗੇ ਵੀ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ, ਤੁਸੀਂ ਪੈਦਲ ਤੁਰ ਕੇ ਜਾ ਸਕਦੇ ਹੋ, ਜਾਣੀ ਕਿ ਪੈਦਲ ਤੁਰ ਕੇ ਵੀ ਨਹੀਂ ਜਾਣ ਦਿੱਤਾ। ਜਿਹੜੀ ਸੈਂਟਰ ਸਰਕਾਰ ਦੇ ਕਹਿਣ ਤੇ ਜ਼ਬਾਨਬੰਦੀ ਹੋ ਰਹੀ ਅੱਜ ਸਾਡੇ ਲੋਕਾਂ ਦੀ, ਕਿਸਾਨ ਮਜ਼ਦੂਰਾਂ ਦੀ, ਵੱਡੇ ਪੱਧਰ ਤੇ ਜਾਣੀ ਕਿ ਤਾਕਤ ਨਾਲ ਉਹ ਸਰਕਾਰ ਲੱਗੀ ਹੋਈ ਹੈ। ਪਹਿਲਾਂ ਅੰਗਰੇਜ਼ਾਂ ਨੇ ਬੜਾ ਜ਼ੋਰ ਲਾਇਆ ਸੀ, ਕਹਿਣਾ ਚਾਹੁੰਦੇ ਹਾਂ ਐ ਲੋਕਾਂ ਦੀ ਜ਼ਬਾਨਬੰਦੀ ਨਹੀਂ ਕਰ ਸਕਦੇ। ਅਸੀਂ ਉਹਦੇ ਸੰਬੰਧ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੱਲ੍ਹ ਵੀ ਅਸੀਂ ਪੁਤਲੇ ਸਾੜੇ, ਅੱਜ ਵੀ ਅਸੀਂ ਬਲਾਕ ਭਵਾਨੀਗੜ੍ਹ ਵੱਲੋਂ ਵੱਡਾ ਇਕੱਠ ਕਰਕੇ ਅਸੀਂ ਪੁਤਲਾ ਸਾੜਿਆ। ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰਾਂ ਨੂੰ ਵੀ ਤੁਸੀਂ ਇਹੋ ਜਿਹੇ ਮਾਹੌਲ ਦੇਸ਼ ਦੇ ਅੰਦਰ ਨਾ ਤਿਆਰ ਕਰੋ ਜਿਹੜਾ ਆਪਦਾ ਦੇਸ਼ ਆਪਦੀ ਅੱਗ ਦੇ ਵਿੱਚ ਮੱਚ ਜੇ। ਇਹ ਤੋਂ ਤੁਸੀਂ ਵਾਪਸ ਤੋਂ ਬਾਜ ਆਵੋ। ਕਿਤੇ ਕੋਈ ਭੁੱਖ ਹੜਤਾਲ ਰੱਖ ਕੇ ਜਾਣੀ ਕਿ ਬੈਠਿਆ ਮਰਨ ਵਰਤ ਤੇ, ਉਹਨੂੰ ਤੁਸੀਂ ਉਸ ਚੱਜੇ ਢੰਗ ਨਾਲ ਮਰਨ ਵੀ ਨਹੀਂ ਦਿੱਤਾ ਜਾ ਰਿਹਾ। ਕਿਹੜੀਆਂ ਮਤਲਬ ਇੱਥੇ ਦੀਆਂ ਸਰਕਾਰਾਂ ਨੇ? ਜਾਂ ਸਾਡੀਆਂ ਮੰਗਾਂ ਪੂਰੀਆਂ ਕਰੋ ਫਿਰ, ਜਿਹੜੀਆਂ ਮੰਗਾਂ ਵਾਸਤੇ ਕਿਸਾਨ ਬੈਠੇ ਐ, ਕਿਸਾਨ ਮੰਗਾਂ ਮੰਗ ਰਹੇ ਐ, ਤੁਸੀਂ ਕਿਸਾਨਾਂ ਨੂੰ ਆਪਦੀ ਰਾਜਧਾਨੀ ਦੇ ਅੰਦਰ ਵੀ ਨਹੀਂ ਜਾਣ ਦਿੱਤਾ। ਅੱਤਵਾਦੀਆਂ ਵਾਲਾ ਬਿਹੇਵ ਤੁਸੀਂ ਜਿਹੜਾ ਅੱਤਵਾਦੀਆਂ ਤੇ ਪਦਾਰਥ ਤੁਸੀਂ ਵਰਤਦੇ ਹੋ, ਉਹੀ ਤੁਸੀਂ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਤੇ ਵਰਤਦੇ ਹੋ। ਇਹ ਕਿਹੜੇ ਦੇਸ਼ ਦੇ ਨਾਗਰਿਕਾਂ ਸੀ ਫਿਰ? ਕੀ ਮਤਲਬ ਕੀ ਕਰਨਾ ਚਾਹੁੰਦੇ ਹੋ ਤੁਸੀਂ? ਇਹ ਭਾਜਪਾ ਦੀ ਸਰਕਾਰ ਹੈ ਜਿਹੜੀ ਜਵਾਨਬੰਦੀ ਤੇ ਲੱਗੀ ਹੈ। ਜਵਾਨਬੰਦੀ ਇੱਥੇ ਲੋਕਾਂ ਦੀ ਕਦੇ ਨਹੀਂ ਹੋਈ, ਨਾ ਲੋਕਾਂ ਨੇ ਜਵਾਨਬੰਦੀ ਕਦੇ ਹੋਣ ਦਿੱਤੀ। ਇੱਥੇ ਅੰਗਰੇਜ਼ਾਂ ਨੇ ਜਵਾਨ ਬੰਦ ਕਰਨ ਤੇ ਬਹੁਤ ਜ਼ੋਰ ਲਾ ਕੇ ਤੇ ਬੜੇ ਬੰਦੇ ਮਾਰ ਕੇ ਦੇਖਿਆ।
ਇਸ ਕਰਕੇ ਉਸੇ ਹਾਲਤਾਂ ਤੋਂ ਗਾਹਾਂ ਜਿਹੜੀ ਭਾਰਤ ਦੀ ਸਰਕਾਰ ਲੰਘੀ ਹੋਈ ਹੈ, ਚਾਹੇ ਸਟੇਟ ਦੀ ਕੋਈ ਵੀ ਸਰਕਾਰ ਹੈ, ਉਹ ਪੂਰਨ ਤੌਰ ਤੇ ਅੱਜ ਕਿਸਾਨਾਂ ਤੇ ਮਜ਼ਦੂਰਾਂ ਨੂੰ ਡੰਡਾ ਚੱਕਿਆ ਹੈ, ਜ਼ਬਰਦਸਤੀ ਤੇ ਲੱਗੇ ਹੋਇਆ। ਉਹਨੂੰ ਹਰ ਹਾਲਤ 'ਚ ਲੋਕ ਬੰਦ ਕਰਨਗੇ। ਲੋਕ ਹਜੇ ਦੇਖ ਰਹੇ ਆ ਵੀ ਕੋਈ ਨਹੀਂ, ਸਰਕਾਰਾਂ ਮੁੜ ਆਉਣਗੀਆਂ, ਲੋਕ ਘਰਾਂ 'ਚੋਂ ਬਾਹਰ ਨਿਕਲਣਗੇ। ਲੋਕ ਐ ਘਰਾਂ 'ਚ ਅੰਦਰ ਵੜ ਕੇ ਤੁਸੀਂ ਕੰਪਨੀਆਂ ਨੂੰ ਦੇਸ਼ ਨਹੀਂ ਲੁਟਾ ਸਕਦੇ।
ਸ਼ੰਭੂ ਬਾਰਡਰ ਤੇ ਅੱਜ ਵੀ 100 ਕਿਸਾਨਾਂ ਦਾ ਜੱਥਾ ਅੱਗੇ ਵਧ ਰਿਹਾ।
ਅੱਜ ਵੀ ਕਿਸਾਨਾਂ ਨਾਲ ਉਹੀ ਕਰਨਗੇ ਜੋ ਉਹਨਾਂ ਨੇ ਪਿਛਲੇ ਦਿਨੀ ਕਰਿਆ। ਇਹ ਉਹਨਾਂ ਤੱਕ ਨਹੀਂ ਮੁੜਦੇ ਜਿੰਨਾ ਤੱਕ ਸਾਡਾ ਬੱਚਾ ਬੱਚਾ ਘਰਾਂ 'ਚੋਂ ਬਾਹਰ ਨਹੀਂ ਨਿਕਲਦਾ। ਮੈਂ ਕਹਿਣਾ ਚਾਹੁੰਦਾ ਲੋਕਾਂ ਨੂੰ, ਇਹਨਾਂ ਨੇ ਤੁਹਾਨੂੰ ਘਰਾਂ 'ਚ ਨਹੀਂ ਰਹਿਣ ਦੇਣਾ। ਤੁਹਾਡੇ ਕੋਲੇ ਟੁਕੜਾ ਜਿਹੜਾ ਲੈ ਕੇ ਪਾਣੀ ਤੋਂ ਰੋਟੀ ਦਾ ਪ੍ਰਬੰਧ ਤੁਹਾਥੋਂ ਨਹੀਂ ਹੋਣਾ, ਫਿਰ ਤੁਸੀਂ ਘਰਾਂ 'ਚ ਕਿਵੇਂ ਰਹੋਗੇ? ਤੁਸੀਂ ਘਰਾਂ 'ਚ ਭੁੱਖੇ ਮਰ ਸਕਦੇ ਹੋ? ਨਹੀਂ ਮਰ ਸਕਦੇ। ਜੇ ਉਦੋਂ ਪਹਿਲਾਂ ਨਿਕਲੀਏ, ਅਸੀਂ ਇੱਥੇ ਦਾ ਭਵਿੱਖ, ਇੱਥੇ ਦੀ ਰੋਜੀ ਰੋਟੀ, ਇੱਥੇ ਦੀਆਂ ਜ਼ਮੀਨਾਂ ਬਚਾ ਲਾਂਗੇ। ਜ਼ਮੀਨਾਂ ਬਚਾਉਣ ਦੀ ਲੜਾਈ ਆ ਸੱਜਣੋ, ਘਰਾਂ 'ਚੋਂ ਬਾਹਰ ਨਿਕਲੀਏ। ਸਰਕਾਰਾਂ ਮਾੜੀ ਤੇ ਉਤਰੀਆਂ ਹੋਈਆਂ ਨੇ, ਸਰਕਾਰਾਂ ਕਦੇ ਨਹੀਂ ਗਰਦਨ ਝੁਕਾਏ ਤੋਂ ਵਾਪਸ ਨਹੀਂ ਮੁੜੀਆਂ। ਅਸੀਂ ਕਈ ਵਾਰ ਗਰਦਨ ਝੁਕਾ ਕੇ ਦੇਖਿਆ, ਇਹਨਾਂ ਨੇ ਗਰਦਨਾਂ ਕੱਟੀਆਂ, ਤੁਸੀਂ ਦੇਖਿਆ। ਪਿਛਲੇ ਦਿਨੀ ਸਾਡਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਅੰਦਰ ਸੀਸ ਦਿੱਤਾ ਸ਼ਾਂਤਮਈ, ਉਹ ਸੀਸ ਲਿਆ ਇਹਨਾਂ ਨੇ ਬੇਈਮਾਨਾਂ ਨੇ, ਪਰ ਉਦੋਂ ਬਾਅਦ ਬਣ ਕੀ ਗਿਆ? ਉਦੋਂ ਬਾਅਦ ਜਾਣੀ ਕਿ ਸਾਡਾ ਦੇਸ਼ ਇਸ ਮੁਗਲ ਰਾਜ ਦੇ ਸਕੰਜੇ ਚੋਂ ਨਿਕਲਿਆ, ਲੋਕ ਘਰਾਂ ਚੋਂ ਬਾਹਰ ਨਿਕਲਿਆ, ਲੋਕ ਆਜ਼ਾਦ ਹੋਏ ਐ। ਅੱਜ ਫੇਰ ਲੋਕ ਬੁਰੀ ਤਰ੍ਹਾਂ ਗੁਲਾਮ ਹੈ। ਅੱਜ ਉਸ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਵੀ ਤੁਹਾਨੂੰ ਪੈਦਲ ਤੁਰ ਕੇ ਵੀ ਨਹੀਂ ਲੰਘਣ ਦੇਵਾਂਗੇ ਤੁਹਾਡੀ ਰਾਜਧਾਨੀ ਨੂੰ, ਤੁਹਾਡੀ ਕੋਈ ਰਾਜਧਾਨੀ ਨਹੀਂ। ਇਹ ਸਿੱਧ ਕਰਤਾ ਇੱਥੇ ਦੀ ਹਰਿਆਣੇ ਤੇ ਸੈਂਟਰ ਸਰਕਾਰ ਨੇ।
ਬਿਲਕੁਲ, ਬਾਕੀ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠ ਚੁੱਕੇ ਨੇ, ਉਹਨਾਂ ਦੀ ਵੀ ਹਾਲਤ ਨਾਜ਼ੁਕ ਹੁੰਦੀ ਜਾ ਰਹੀ।
ਦੇਖੋ, ਆਪਦੇ ਆਪਦੇ ਤਰੀਕੇ ਨੇ ਲੜਨ ਦੇ ਜਥੇਬੰਦੀਆਂ ਦੇ, ਜਿਹੜੇ ਰਾਹ ਜਥੇਬੰਦੀਆਂ ਲੜਦੀਆਂ ਨੇ। ਜੇ ਉਹਨੇ ਫੈਸਲਾ ਕਰ ਲਿਆ ਵੀ ਮੈਂ ਯਾਰ ਇਸ ਜ਼ਿੰਦਗੀ ਹੈ ਜਿਹੜੀ ਆਪਦੀ ਲਾਊਂਗਾ, ਇਸ ਤਰੀਕੇ ਨਾਲ ਲਾਊਂਗਾ ਵੀ ਸਾਡੀਆਂ ਮੰਗਾਂ ਪੂਰੀਆਂ ਹੋ ਰਹੀਆਂ, ਉਹ ਤੇ ਵੀ ਪੂਰਾ ਸਕੰਜਾ ਕੱਸਿਆ ਜਾ ਰਿਹਾ। ਪਿਛਲੇ ਦਿਨੀ ਉਹਨਾਂ ਨੂੰ ਚੱਕ ਕੇ ਲੈ ਕੇ ਗਏ ਨੇ, ਹਸਪਤਾਲ 'ਚ ਦਾਖਲ ਰੱਖਿਆ, ਲੋਕਾਂ ਦੇ ਜ਼ੋਰ ਤੇ ਫਿਰ ਉਹਨੂੰ ਛੱਡਿਆ। ਹੋ ਸਕਦਾ ਅਗਲਾ ਹਮਲਾ ਵੀ ਇਹ ਸਰਕਾਰ ਦਾ ਉਹਦੇ ਉੱਤੇ ਇਹੀ ਹੋਵੇ।
ਉਗਰਾਹਾਂ ਗਰੁੱਪ ਦਾ ਕੀ ਪਲਾਨ ਹੋਊਗਾ ਜੇ ਐਵੇਂ ਹੀ ਚੱਲੀ ਗਿਆ ਖਨੌਰੀ ਦੇ ਸ਼ੰਭੂ?
ਦੇਖੋ ਕੀ ਪਲਾਨ ਹੁੰਦਾ, ਅਸੀਂ ਕਿਸਾਨਾਂ ਦੇ ਨਾਲ ਆ। ਜੇ ਅੱਤਿਆਚਾਰ ਕਰਦੀ ਹੈ ਮਤਲਬ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਤਾਂ ਜ਼ਰੂਰ ਕੋਈ ਫੈਸਲਾ ਆਊਗਾ ਤੇ ਫੁੱਲ ਚਾੜਾਂਗੇ। ਕੱਲ੍ਹ ਜਦੋਂ ਪਰਸੋਂ ਹੋਇਆ ਇਹ, ਉਹਦੀ ਜਥੇਬੰਦੀ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਨੇ ਕਿਹਾ ਵੀ ਪੁਤਲੇ ਸਾੜੇ ਜਾਣਗੇ। ਪੂਰਨ ਤੌਰ ਤੇ ਅਸੀਂ ਸਖਤ ਸ਼ਬਦਾਂ ਨਾਲ ਨਿੰਦਿਆ ਕਰਦੇ ਹਾਂ, ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਸਰਕਾਰਾਂ ਦਾ ਇਹ ਧੱਕਾ ਜਿਹੜਾ।
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਬਸੰਤ ਸਿੰਘ ਦੀ ਮਾਤਾ ਕੁਲਵੰਤ ਕੌਰ ਦਾ ਡਿਪਰੈਸ਼ਨ ਦੇ ਕਾਰਨ ਦੇਹਾਂਤ ਹੋ ਗਿਆ। ਦਰਅਸਲ ਮੋਗਾ ਜ਼ਿਲ੍ਹਾ ਦੇ ਪਿੰਡ ਦੌਲਤਪੁਰਾ ਦੇ ਰਹਿਣ ਵਾਲੇ ਬਸੰਤ ਸਿੰਘ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤੇ ਬਸੰਤ ਸਿੰਘ ਦੇ ਮਾਤਾ ਕੁਲਵੰਤ ਕੌਰ ਦਾ ਡਿਪਰੈਸ਼ਨ ਦੀ ਬਿਮਾਰੀ ਦੇ ਕਾਰਨ ਦੇਹਾਂਤ ਹੋ ਗਿਆ। ਪਰਿਵਾਰ ਤੇ ਪਿੰਡ ਵਾਲਿਆਂ ਨੇ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਬਸੰਤ ਨੂੰ ਆਪਣੀ ਮਾਤਾ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੈਰੋਲ ਦਿੱਤੀ ਜਾਵੇ, ਤਾਂ ਜੋ ਆਪਣੀ ਮਾਤਾ ਦਾ ਸੰਸਕਾਰ ਕਰ ਸਕੇ ਤੇ ਅੰਤਮ ਰਸਮਾਂ ਨੂੰ ਪੂਰਾ ਕਰ ਸਕੇ, ਕਿਉਂਕਿ ਬਸੰਤ ਸਿੰਘ ਤੇ ਕੋਈ ਮਾਮਲਾ ਦਰਜ ਨਹੀਂ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਉਸ ਨੂੰ ਨਾਜਾਇਜ਼ ਤੌਰ ਤੇ ਬੰਦ ਕੀਤਾ ਗਿਆ। ਉਧਰ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਬਸੰਤ ਸਿੰਘ ਦੇ ਪਿਤਾ ਸਾਬਕਾ ਸਰਪੰਚ ਨੰਬਰਦਾਰ ਸੁਰਜੀਤ ਸਿੰਘ ਤੇ ਹੋਰ ਜਿਹੜੇ ਪਿੰਡ ਵਾਸੀ ਨੇ, ਉਹਨਾਂ ਦਾ ਕਹਿਣਾ ਹੈ ਕਿ ਬਸੰਤ ਸਿੰਘ ਦੀ ਮਾਤਾ ਕੁਲਵੰਤ ਕੌਰ ਦਾ ਦੇਹਾਂਤ ਹੋਇਆ। ਬਸੰਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਬਸੰਤ ਦੀ ਮਾਤਾ ਜਦ ਤੋਂ ਬਸੰਤ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਤਦ ਤੋਂ ਹੀ ਡਿਪਰੈਸ਼ਨ ਦੇ ਵਿੱਚ ਨੇ ਤੇ ਹੁਣ ਉਹਨਾਂ ਦਾ ਦੇਹਾਂਤ ਹੋ ਗਿਆ। ਹਾਲਾਂਕਿ ਮਾਂ ਕਦੇ ਵੀ ਪੁੱਤ ਨੂੰ ਮਿਲਣ ਦੇ ਲਈ ਡਿਬਰੂਗੜ੍ਹ ਜੇਲ੍ਹ ਨਹੀਂ ਜਾ ਸਕੀ ਹੈ ਤੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਮਾਤਾ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ, ਅੰਤਮ ਰਸਮਾਂ ਨਿਭਾਉਣ ਦੇ ਲਈ ਬਸੰਤ ਸਿੰਘ ਨੂੰ ਪੈਰੋਲ ਦਿੱਤੀ ਜਾਵੇ ਤਾਂ ਜੋ ਅੰਤਮ ਸੰਸਕਾਰ ਕਰ ਸਕੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦ ਤੱਕ ਬਸੰਤ ਸਿੰਘ ਆਪਣੇ ਮਾਤਾ ਦੇ ਅੰਤਮ ਦਰਸ਼ਨ ਨਹੀਂ ਕਰ ਲੈਂਦਾ, ਤਦ ਤੱਕ ਪਰਿਵਾਰ ਅੰਤਮ ਸੰਸਕਾਰ ਵੀ ਨਹੀਂ ਕਰੇਗਾ।
ਸਿੰਘ ਜੀ, ਅੱਜ ਹਾਦਸਾ ਵਾਪਰਿਆ ਪਰਿਵਾਰ ਦੇ ਨਾਲ।
ਹਾਂਜੀ।
ਤੇ ਬਸੰਤ ਸਿੰਘ ਦੇ ਬਾਰੇ ਕੀ ਤੁਸੀਂ ਕਹੋਗੇ?
ਅਸੀਂ ਜੀ ਅੱਜ ਭਾਈ ਬਸੰਤ ਸਿੰਘ ਜੀ ਮਾਤਾ ਦਾ ਅਚਾਨਕ ਦੇਹਾਂਤ ਹੋ ਗਿਆ। ਅਸੀਂ ਸਰਕਾਰ ਨੂੰ ਇਸ ਬੇਨਤੀ ਦੁਆਰਾ ਅਪੀਲ ਕਰਦੇ ਹਾਂ ਕਿ ਉਹ ਇੱਕ ਤਰਸ ਦੀ ਨਿਗਾਹ ਦੇ ਨਾਲ, ਰਹਿਮ ਦੀ ਨਿਗਾਹ ਦੇ ਨਾਲ ਭਾਈ ਬਸੰਤ ਸਿੰਘ ਨੂੰ ਉਹਨਾਂ ਦੀ ਮਾਤਾ ਦੇ ਅੰਤਮ ਸੰਸਕਾਰ ਵਿੱਚ ਸ਼ਾਮਲ ਹੋਣ ਵਾਸਤੇ ਭੋਗ ਤੱਕ ਕਿਸੇ ਵੀ ਪ੍ਰਕਾਰ ਜਿਵੇਂ ਵੀ ਸਰਕਾਰ ਨੂੰ ਚੰਗਾ ਲੱਗਦਾ ਹੈ, ਉਹ ਉਹਨਾਂ ਨੂੰ ਓਨਾ ਚਿਰ ਵਾਸਤੇ ਰਿਹਾ ਕਰੇ। ਅਸੀਂ ਇਸ ਗੱਲ ਦੇ ਵਚਨਬੱਧ ਰਵਾਂਗੇ ਕਿ ਬਸੰਤ ਸਿੰਘ ਦੇ ਇੱਥੇ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਤੇ ਕੋਈ ਵੀ ਅਜਿਹੀ ਘਟਨਾ ਨਹੀਂ ਵਾਪਰੂਗੀ ਜਿਹਦੇ ਕਰਕੇ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ। ਅਸੀਂ ਸਾਰਾ ਪਰਿਵਾਰ ਇਸ ਗੱਲ ਦਾ ਵਚਨਬੱਧ ਹੈ। ਸਰਕਾਰ ਜਿੱਥੇ ਹੋਰਨਾਂ ਵੀ ਦੋਸ਼ੀਆਂ ਨੂੰ ਪਰੋਲ ਦਿੰਦੀ ਹੈ ਸੋਗ ਸਮਿਆਂ ਦੇ ਵਿੱਚ ਜਾਂ ਖੁਸ਼ੀ ਦੇ ਸਮਿਆਂ ਵਿੱਚ, ਇਹ ਤਾਂ ਹੈ ਹੀ ਸੋਗ ਸਮਾਂ, ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਤਰਸ ਕਰਕੇ, ਰਹਿਮ ਕਰਕੇ ਭਾਈ ਬਸੰਤ ਸਿੰਘ ਜੀ ਮਾਤਾ ਦਾ ਜਿਹੜਾ ਅੰਤਮ ਸੰਸਕਾਰ, ਉਹਦੇ ਵਿੱਚ ਭਾਈ ਬਸੰਤ ਸਿੰਘ ਨੂੰ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਭਾਈ ਬਸੰਤ ਸਿੰਘ ਦੇ ਜੇਲ੍ਹ ਵਿੱਚ ਜਾਣ ਕਰਕੇ ਉਹ ਉਹਨਾਂ ਦੇ ਮਾਤਾ ਡਿਪਰੈਸ਼ਨ ਵਿੱਚ ਚਲੇ ਗਏ, ਦਿਮਾਗੀ ਸੰਤੁਲਨ ਗਵਾ ਬੈਠੇ ਤੇ ਅਸੀਂ ਸਮੇਂ-ਸਮੇਂ ਤੇ ਥਾਂ-ਥਾਂ ਤੋਂ ਉਹਨਾਂ ਦਾ ਇਲਾਜ ਕਰਾਉਂਦੇ ਰਹੇ ਹਾਂ, ਪਰ ਅੱਜ ਉਹ ਆਪਣੀ ਜ਼ਿੰਦਗੀ ਤੋਂ ਹੱਥ ਧੋ ਕੇ ਚਲੇ ਗਏ ਤੇ ਪਰਿਵਾਰ ਬਹੁਤ ਨਿਰਾਸ਼ਾ ਦੇ ਆਲਮ ਵਿੱਚ ਹੈ। ਸਰਕਾਰ ਨੂੰ ਪੁਰਜੋਰ ਅਪੀਲ ਹੈ ਕਿ ਉਹ ਭਾਈ ਬਸੰਤ ਸਿੰਘ ਨੂੰ ਜਿਵੇਂ ਵੀ ਸਰਕਾਰ ਨੂੰ ਹੋ ਸਕਦਾ ਹੈ, ਉਹ ਉਹਨਾਂ ਨੂੰ ਸੰਸਕਾਰ ਵਿੱਚ, ਭੋਗ ਵਿੱਚ ਸ਼ਾਮਲ।
ਸੰਸਕਾਰ ਕਰਨ ਦੀ ਕਦੋਂ ਉਮੀਦ ਹੈ ਜੀ?
ਅਸੀਂ ਜੀ, ਸਾਡਾ ਜਿਹੜਾ ਦਿਲੀ ਇਰਾਦਾ, ਸਾਡੀ ਦਿਲੀ ਇੱਛਾ ਹੈ ਕਿ ਬਸੰਤ ਸਿੰਘ ਦੇ ਜੇਲ੍ਹ ਵਿੱਚ ਜਾਣ ਕਰਕੇ ਉਹਨਾਂ ਦੀ ਮਾਤਾ ਦੀ ਮੌਤ ਹੋਈ ਹੈ, ਆਪਣਾ ਉਹਨਾਂ ਨੇ ਦਿਮਾਗੀ ਸੰਤੁਲਨ ਗਵਾ ਲਿਆ ਸੀ। ਅਸੀਂ ਚਾਹੁੰਦੇ ਹਾਂ ਕਿ ਭਾਈ ਬਸੰਤ ਸਿੰਘ ਜ਼ਰੂਰ ਉਹਨਾਂ ਦੇ ਸੰਸਕਾਰ ਵਿੱਚ ਸ਼ਾਮਲ ਹੋਵੇ। ਸਾਡੀ ਉਮੀਦ ਹੈ, ਸਾਡਾ ਦਿਲੀ ਇਰਾਦਾ ਹੈ ਕਿ ਭਾਈ ਬਸੰਤ ਸਿੰਘ ਦੇ ਆਉਣ ਤੱਕ ਹੀ ਅੰਤਮ ਸੰਸਕਾਰ ਅਸੀਂ ਕਰਾਂਗੇ।
ਸਰਜੀਤ ਸਿੰਘ, ਮੈਂ ਬਸੰਤ ਸਿੰਘ ਦਾ ਪਿਤਾ ਬੋਲਦਾ ਜੀ।
ਸੁਖਜੀਤ ਸਿੰਘ ਜੀ, ਕੀ ਘਟਨਾ ਵਾਪਰੀ ਪਰਿਵਾਰ ਦੀ, ਜਿਹੜਾ ਬਸੰਤ ਸਿੰਘ ਨੂੰ ਤੁਸੀਂ ਪਰੋਲ ਤੇ ਅੱਜ ਮੰਗ ਕੀਤੀ?
ਉਹਦੀ ਮਾਤਾ ਦੀ ਸੁਬਾਹ ਮੌਤ ਹੋ ਗਈ 9 ਕੁ ਵਜੇ ਅਚਾਨਕ ਹੀ। ਉਹਦਾ ਜ਼ਿਆਦਾ ਪ੍ਰੈਸ਼ਰ ਕਰਕੇ ਨਾ, ਜ਼ਿਆਦਾ ਵਾਰ-ਵਾਰ ਕਹਿੰਦੀ ਮੈਂ ਬਸੰਤ ਸਿੰਘ ਨੂੰ ਮਿਲਣਾ, ਅਸੀਂ ਬੇਨਤੀਆਂ ਸਰਕਾਰ ਨੂੰ ਬਹੁਤ ਕੀਤੀਆਂ, ਦੋ ਵਾਰੀ ਲਿਖਤੀ ਰੂਪ 'ਚ ਦਿੱਤੇ, ਮੈਂ ਵੀ ਬਸੰਤ ਨੇ ਭੇਜਿਆ ਉੱਥੋਂ, ਅਤੇ ਹੁਣ ਅਸੀਂ ਫਿਰ ਬੇਨਤੀ ਕਰਦੇ ਹਾਂ ਬਸੰਤ ਸਿੰਘ ਨੂੰ ਸੰਸਕਾਰ ਅਤੇ ਭੋਗ ਤੱਕਰ ਰਿਹਾ ਕੀਤਾ ਜਾਵੇ।
ਕਦੋਂ ਤੱਕ ਸੰਸਕਾਰ ਕਰਨ ਦੀ ਹੈਗੀ ਹੈ?
ਤੇ ਬਸੰਤ ਸਿੰਘ ਆਜੋ, ਸੰਸਕਾਰ ਕਰਾਂਗੇ।
ਹੋਰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਤੇ ਬੇਨਤੀ ਹੈ ਜੀ ਇਹੋ ਹੀ ਹੈ, ਸੰਸਕਾਰ ਕਰਕੇ ਤੇ ਆਉਣਾ ਪਹੁੰਚ ਭੇਜ ਦੇਵੇ ਸਾਨੂੰ।
ਸਰਪੰਚ ਸਾਹਿਬ, ਇੱਕ ਬਸੰਤ ਸਿੰਘ ਦੇ ਪਰਿਵਾਰ ਦੇ ਵਿੱਚ ਹਾਦਸਾ ਵਾਪਰਿਆ ਔਰ ਉਹਨਾਂ ਨੇ ਅਪੀਲ ਕੀਤੀ ਹੈ ਸਰਕਾਰ ਨੂੰ, ਕੀ ਅਪੀਲ ਕੀਤੀ, ਕੀ ਕੰਮ ਹੋਇਆ?
ਅੱਜ ਜੋ ਹੋਇਆ ਬਹੁਤ ਮਾੜਾ ਹੋਇਆ ਜੀ। ਸਰਪੰਚ ਸਾਹਿਬ ਦੇ ਘਰੋਂ ਜਿਹੜੀ ਮਾਤਾ ਆਪਣੀ ਕੁਲਵੰਤ ਕੌਰ ਖਾਲਸਾ, ਬਸੰਤ ਸਿੰਘ ਦੀ ਮਾਤਾ, ਅਤੇ ਪਹਿਲਾਂ ਕਾਫੀ ਚਿਰ ਹੋ ਗਿਆ, ਮੈਨੂੰ ਪਤਾ 2-2.5 ਸਾਲ ਤਿੰਨ ਹੀ ਹੋ ਗਏ ਆ ਜਦੋਂ ਦਾ ਉਦੋਂ ਜੇਲ੍ਹ 'ਚ ਭੇਜਿਆ ਗਿਆ। ਉਹ ਮਨ 'ਤੇ ਐਸਾ ਪ੍ਰੈਸ਼ਰ ਪਾ ਲਿਆ ਕਿ ਅਪਸੈਟ ਇੰਨੀ ਹੋ ਗਈ ਯਾਰ ਕਿ ਬਹੁਤ ਇਲਾਜ ਕਰਾਇਆ, ਕੋਈ ਇਲਾਜ ਨਹੀਂ ਹੋਇਆ। ਅੱਜ ਦੁਪਹਿਰੇ ਉਹਦੀ ਅਚਾਨਕ ਮੌਤ ਹੋ ਗਈ। ਹੁਣ ਡੈੱਡ ਬਾਡੀ ਜਿਹੜੀ ਉਹ ਤਲਵੰਡੀ ਲਗਾ ਦਿੱਤੀ ਗਈ ਆ। ਸ਼ਿਕਾਰ ਦੀ ਉਡੀਕ ਉਦੋਂ ਤੱਕ ਕਰਾਂਗੇ ਜਦੋਂ ਤੱਕ ਭਗਵਾਨ ਆਪਣਾ ਬਸੰਤ ਸਿੰਘ ਖਾਲਸਾ ਛੁੱਟੀ 'ਤੇ ਨਹੀਂ ਆਉਂਦਾ। ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕਰਾਂਗੇ, MLA ਸਾਹਿਬ ਨੂੰ ਰਿਕੁਐਸਟ ਕੀਤੀ ਅੱਜ, ਅਤੇ ਭਗਵੰਤ ਮਾਨ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਾਂਦੀ ਯਾਰ ਉਹ ਆਪਦੀ ਮਾਂ ਦਾ ਮੂੰਹ ਵੇਖ ਸਕੇ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ।
ਆਸ਼ਵਾਸਨ ਮਿਲਿਆ ਜੀ ਕੋਈ ਸਰਕਾਰ ਵੱਲੋਂ ਤੁਹਾਨੂੰ ਜਾਂ MLA ਸਾਹਿਬ ਵੱਲੋਂ?
MLA ਸਾਹਿਬ ਨੇ ਕਿਹਾ ਵੀ ਇਹ ਜੋ ਕਰਨਾ ਹੈ ਉਹ ਤਾਂ ਜੱਜ ਸਾਹਿਬ ਨੇ ਕਰਨਾ। ਮੈਨੂੰ ਜਿੱਥੇ ਸਿਫਾਰਸ਼ ਕਰਨ ਦੀ ਲੋੜ ਪਈ, SSP ਸਾਹਿਬ ਨੂੰ ਕਹਿਣਾ ਪਿਆ, DC ਨੂੰ ਕਹਿਣਾ ਪਿਆ, ਕਿਸੇ ਤਰ੍ਹਾਂ ਦਾ ਕੋਈ ਹੋਰ ਹੋਇਆ, ਬਾਕੀ ਜੇ ਕੋਈ ਸਹੂਲਤ ਵਗੈਰਾ ਕੋਈ ਬਣਦੀ ਹੋਈ ਤਾਂ ਅਸੀਂ ਦੇਣ ਦੇ ਵਚਨਬੱਧ ਰਹਾਂਗੇ।
ਸੂਬੇ ਭਰ ਦੇ ਵਿੱਚ ਹੀ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ ਤਾਂ ਆਏ ਦਿਨ ਵੱਧ ਰਹੀਆਂ ਨੇ ਤੇ ਹੁਣ ਜੇਕਰ ਤੁਸੀਂ ਰਾਤ ਦੇ ਵੇਲੇ ਖਾਸ ਕਰਕੇ ਘਰੋਂ ਬਾਹਰ ਨਿਕਲਣਾ ਹੈ ਤਾਂ ਆਪਣਾ ਧਿਆਨ ਆਪ ਹੀ ਰੱਖ ਲਓ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਇਹ ਤੁਹਾਨੂੰ ਵੀ ਹੈਰਾਨ ਕਰ ਦੇਣਗੀਆਂ। ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਵਿਅਕਤੀ ਆਉਂਦੇ ਨੇ ਤੇ ਸਾਈਕਲ ਤੇ ਜਾ ਰਿਹਾ ਇੱਕ ਵਿਅਕਤੀ ਜਿਸ ਨੂੰ ਪਹਿਲਾਂ ਇਹਨਾਂ ਵੱਲੋਂ ਰੋਕਿਆ ਜਾਂਦਾ ਹੈ, ਉਸ ਦੀ ਡੰਡਿਆਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਮੋਬਾਈਲ ਫੋਨ ਖੋਹ ਕੇ ਬਦਮਾਸ਼ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਵੇਖੋ ਹੱਦ ਹੀ ਮੁੱਕੀ ਪਈ ਹੈ ਕਿ ਕਿਸ ਤਰੀਕੇ ਦੇ ਨਾਲ ਆਏ ਦਿਨ ਹੀ ਅਜਿਹੇ ਲੁੱਟਾਂ ਖੋਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਤਸਵੀਰਾਂ ਲੁਧਿਆਣਾ ਦੇ ਕੈਲਾਸ਼ ਨਗਰ ਰੋਡ ਤੇ ਸਥਿਤ ਸ਼ਿਮਲਾ ਕਲੋਨੀ ਦੇ ਨੇੜੇ ਦੀਆਂ ਨੇ, ਜਿੱਥੇ ਰਾਤ 2 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਤਿੰਨ ਵਿਅਕਤੀ ਜਿਨ੍ਹਾਂ ਵੱਲੋਂ ਉਸ ਸਾਈਕਲ ਤੇ ਜਾ ਰਹੇ ਇੱਕ ਵਿਅਕਤੀ ਨੂੰ ਰੋਕਿਆ ਜਾਂਦਾ ਹੈ। ਪਹਿਲਾਂ ਉਸ ਨੂੰ ਰੋਕਿਆ ਗਿਆ, ਫਿਰ ਉਸ ਦੀ ਕੁੱਟਮਾਰ ਕੀਤੀ ਗਈ ਹੈ ਤੇ ਉਸ ਦਾ ਮੋਬਾਈਲ ਖੋਹ ਕੇ ਵੇਖੋ ਇਹ ਕਿਵੇਂ ਬਦਮਾਸ਼ ਉੱਥੋਂ ਰਫੂ ਚੱਕਰ ਹੋ ਗਏ। ਅਜਿਹੀਆਂ ਤਸਵੀਰਾਂ ਜਦ ਸਾਹਮਣੇ ਆਉਂਦੀਆਂ ਨੇ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਲੋਕਾਂ ਦਾ ਘਰੋਂ ਨਿਕਲਣਾ ਔਖਾ ਹੋ ਚੁੱਕਿਆ ਹੈ। ਮੋਟਰਸਾਈਕਲ ਤੇ ਉਹ ਤਿੰਨ ਵਿਅਕਤੀ ਸਵਾਰ ਹੁੰਦੇ ਨੇ ਜਿਨ੍ਹਾਂ ਵੱਲੋਂ ਇੱਕ ਸਾਈਕਲ ਤੇ ਸਵਾਰ ਵਿਅਕਤੀ ਦੇ ਨਾਲ ਇਸ ਤਰੀਕੇ ਦੇ ਨਾਲ ਲੁੱਟ ਕੀਤੀ ਗਈ ਹੈ।